ਹੈਲੋ, ਸਤਿ ਸ਼੍ਰੀ ਅਕਾਲ। ਲਾਈਕ ਕਰਨਾ, thank you, ਸਤਿ ਸ਼੍ਰੀ ਅਕਾਲ। ਖੇਤ ਹੀ ਖੇਤ, ਖੇਤਾਂ ਦੀ ਕਰੋ ਸੈਰ ਹੀ ਸੈਰ। ਆਜੋ ਵੀ। ਕਮੈਂਟ ਮੈਨੂੰ ਕਮੈਂਟ ਨਹੀਂ ਆ ਰਹੇ। ਐਸਾ ਤਾਂ ਹੋ ਹੀ ਨਹੀਂ ਸਕਦਾ, ਕਮੈਂਟ ਨਾ ਮੈਨੂੰ ਕਰੋ ਤੁਸੀਂ। ਆਪਾਂ ਚੱਲ ਰਹੇ हैं ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ ਕਰਦਾ। ਬਲੇ ਬਲੇ।
ਪਹਿਲਾਂ ਬੈਠ ਕੇ ਇੱਥੇ ਸੈੱਟ ਹੀ ਕਰਾਂ। ਤਿੰਨ ਹੋਣ ਤੇ ਪਰ ਮੈਨੂੰ ਕਮੈਂਟ ਨਾ ਆਵੇ। ਲਾਈਵ ਚੈਟ ਸੈਟਿੰਗ ਹੈ ਆਉਣ ਨਹੀਂ ਵੀ ਆਇਆ ਹੋ ਸਕਦਾ ਹੋ ਸਕਦਾ ਕਮੈਂਟ ਨਾ ਆ ਗਿਆ। ਧੰਨਵਾਦ ਜਿਹੜਾ ਤੁਸੀਂ ਤਿੰਨੇ ਬੈਠੇ ਹੋ। ਮੈਂ ਤਾਂ ਸੋਚਿਆ ਸੀ ਖੇਤਾਂ ਦੀ ਪਰ ਸੌਰੀ ਵੀ ਤੁਹਾਡਾ ਕਿਸੇ ਦਾ ਮੈਨੂੰ ਕਮੈਂਟ ਸ਼ੋ ਹੀ ਨਹੀਂ ਹੋ ਰਿਹਾ। ਸਰੋਜ, ਸਰੋਜ ਤੇ ਬੈਠੇ ਨੇ ਬਾਈ, ਕਿਹੜਾ ਵੀਰਾ ਇਹ? ਕਲੈਰੀ, ਕਲੈਰੀ ਵੀਰਾ, ਸਤਿ ਸ੍ਰੀ ਅਕਾਲ। ਉਹ ਭਾਈ ਸੌਰੀ, ਹੁਣ ਮੈਂ ਕਿੱਥੋਂ ਕਰਾਂ ਸੈੱਟ? ਮੈਂ ਦੁਬਾਰੇ ਵਾਰੀ ਲਾਈਵ ਤੇ ਆਵਾਂ ਸਰੋਜ? ਮੈਨੂੰ ਕਮੈਂਟ ਸੱਚੀ ਨਹੀਂ ਸ਼ੋ ਹੋ ਰਹੇ। ਮੈਂ ਲਾਈਵ ਕੱਟ ਕੇ ਆਉਣੀ ਆ, ਇਹਦਾ ਤਾਂ ਕੋਈ ਫਾਇਦਾ ਨਹੀਂ। ਤੁਸੀਂ ਤਾਂ ਗੱਲਾਂ ਕਰੋਗੇ, ਫਿਰ ਕਹੇਂਗੇ ਮੇਰੇ ਕਮੈਂਟ ਨਹੀਂ ਪੜ੍ਹਦੀ। ਗੇਜਾ ਸਾਡਾ ਗੁੱਸੇ ਹੋ ਜਾਣਾ। ਉਹ ਖਾਲੇ 'ਚ ਪਾਣੀ ਆ ਰਿਹਾ ਗੇਜੇ, ਉਹ ਖਾਲੇ 'ਚ ਪਾਣੀ ਆ ਰਿਹਾ। ਮੈਂ ਕੱਟ ਕੇ ਲਾਉਣੀ ਆ ਵੀ ਕਮੈਂਟ ਨਹੀਂ ਮੈਨੂੰ ਸ਼ੋ ਹੋ ਰਹੇ। ਸੌਰੀ ਵੀ, ਇੱਥੇ ਬੈਠੋ, ਮੈਂ ਹੁਣੇ ਆਈ।